ਦੇਖੋ ਬਾਈ, ਆਪਾਂ ਕਹਿਣ ਨੂੰ ਕਹਿ ਦਿੰਦੇ ਆ ਜਵਾਕ ਆ, ਪਰ ਕਈ ਵਾਰੀ ਜਵਾਕ ਐਡੀ ਕਿ ਡੂੰਘੀ ਗੱਲ ਕਰ ਜਾਂਦੇ ਨੇ ਨਾ, ਜਿਹਦਾ ਕੋਈ ਹਿਸਾਬ ਨਹੀਂ। ਮੈਂ ਹੁਣ ਬੈਠਾ ਬੈਠਾ ਇਹਨੇ ਮੈਨੂੰ ਦੋ ਤਿੰਨ ਵਾਰ ਗੱਲ ਕਹੀ, ਮੈਂ ਗੱਲਾਂ 'ਚ ਲੱਗਿਆ ਸੀ, ਧਿਆਨ ਨਹੀਂ ਕੀਤਾ। ਰਸ਼ੀਅਨ ਟੈਂਕ ਕੀ ਕਹਿੰਦਾ ਸੀ ਪੁੱਤ?
ਦਾਦੇ, ਆ ਦੇਖੋ, ਅਖਬਾਰ ਵਾਲੇ ਅਖਬਾਰ ਵਾਲੇ ਵੀਡੀਓ ਬਣ ਰਹੀ ਹੈ। ਇਹਨਾਂ ਦੇ ਨੀਅਤ ਪੇਰਾ ਪੈਣ ਨਾ, ਉਹ ਵੀ ਕਰਨੇ।
ਹੂੰ ਹੂੰ ਹੂੰ
ਦੇਖੋ, ਕੋਈ ਪੈਰਾ ਲੋੜਾ ਅਖਬਾਰ, ਕੋਈ ਖੇਲਦਾ, ਆਪਾਂ ਕਹਿ ਦਿੰਦੇ ਖੇਲਦਾ, ਮਤਲਬ ਉਹ ਨਹੀਂ ਹੁੰਦਾ ਬੋਕਣਾ ਬਣਾ ਕੇ, ਹਾਂ, ਤਾਂ ਕਰਦੇ ਮੈਂ ਉਹਨਾਂ ਖੇਲਦੇ ਪਏ ਸੀ।
ਹਾਂ ਹੂੰ ਅੱਛਾ, ਕੀ ਕੀ ਕਰਿਆ ਹੋਇਆ ਅਖਬਾਰ ਵਾਲਿਆਂ ਨੇ?
ਆ ਦੇਖੋ, ਇੱਥੇ ਕੰਧੇ ਬਣਾਏ ਹੋਏ ਨੇ। ਕੋਈ ਪੈਰਾ ਲੋੜਦਾ, ਕੋਈ ਐਵੇਂ ਆਪਣਾ ਹੀ ਕੰਦਾ ਹੁੰਦਾ ਪਿਆ, ਕਿਸੇ ਦਾ ਵੀ ਹੋਵੇ, ਮੁਸਲਮਾਨ ਦਾ, ਹਿੰਦੂ ਦਾ, ਕਿਹੜਾ ਮਰਜ਼ੀ ਹੋਵੇ, ਹੁੰਦਾ ਤਾਂ ਆਪਣਾ ਹੀ ਹੈ ਨਾ।
ਹੂੰ ਹੂੰ Very good. ਲੈ ਬਈ, ਬੰਦਾ ਕਹਿੰਦਾ ਕਿਸੇ ਕਹਿੰਦਾ ਕਿਸੇ ਧਰਮ ਦਾ ਹੋਵੇ ਭਾਵੇਂ, ਰਸ਼ੀਅਨ ਟੈਂਕ ਕਹਿੰਦਾ ਭਾਵੇਂ ਕਿਸੇ ਧਰਮ ਦਾ ਹੋਵੇ ਵੀ ਖੰਡਾ ਹੋਵੇ ਵਾਹਿਆ ਹੋਇਆ ਪੈਰਾਂ 'ਚ ਵੀ ਰੁਲਦਾ। ਨਾਲ ਇਹ ਵੀ ਗੱਲ ਕਹਿ, ਕਹਿੰਦਾ ਭਾਵੇਂ ਕਿਸੇ ਧਰਮ ਦਾ ਹੋਵੇ ਤੇ ਇਹ ਗਲਤ ਆ ਵੀ ਅਖਬਾਰ ਵਾਲਿਆਂ ਨੂੰ ਛਾਪਣਾ ਨਹੀਂ ਚਾਹੀਦਾ। ਵੀ ਦੇਖੋ ਯਾਰ, ਐਡਾ ਨਿੱਕਾ ਜਵਾਕ ਐਡੀ ਡੂੰਘੀ ਗੱਲ ਕਰ ਗਿਆ, ਮੈਂ ਤਾਂ ਸੋਚ ਕੇ ਹੈਰਾਨ ਆ ਯਾਰ, ਕਮਾਲ ਆ। ਰਸ਼ੀਅਨ ਟੈਂਕ, ਇਹੋ ਜਿਹੀਆਂ ਗੱਲਾਂ ਕੌਣ ਸਿਖਾਉਂਦਾ ਤੈਨੂੰ? ਮੈਂ
ਨਹੀਂ ਦਾਦੇ, ਮੈਂ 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 ਕਦੋਂ ਸੋਚਦਾ ਪਿਆ ਨਾ, ਅਰੇ ਉਹਨੇ ਕਿਹਾ ਨਹੀਂ ਸੀ ਆ ਆ ਆ ਮਤਲਬ ਉਹ ਮੈਂ ਮਤਲਬ ਕਿਉਂ ਬਣਾਏ ਹੱਥ ਦੇ ਇੱਕ ਮਕਾਲ।
ਹੂੰ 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 ਹਾਂ, ਇੱਕ ਓਮਕਾਰ, ਹਾਂ।
ਹਾਂ, ਉਦੋਂ।
ਅੱਛਾ, ਜਦ ਤੈਨੂੰ ਮੈਂ ਕਿਹਾ ਸੀ ਕਿਉਂ ਬਣਾਇਆ ਹੱਥ ਇੱਕ ਓਮਕਾਰ, ਤਾਂ ਤੇਰੇ ਦਿਮਾਗ 'ਚ ਗੱਲ ਆਈ ਇਹ। ਅੱਛਾ, ਵਾਹ, ਉਹ ਤੇਰੇ ਮੇਰਾ ਰਸ਼ੀਅਨ ਟੈਂਕ ਦਾ ਬੰਦਾ ਬਾਈ, ਬਹੁਤ ਸੁਲਝਿਆ ਹੋਇਆ।
ਹਮ।